ਮਾਰਕੀਟ ਚਲੇ ਗਈ। ਓਹ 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 ਉਹ ਪੂਰੀ ਮਾਰਕੀਟ ਚਲੇ ਗਈ ਯਾਰ, ਪੂਰੀ ਮਾਰਕੀਟ ਖਤਮ ਹੋ ਗਈ ਯਾਰ। ਓਹ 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 ਓਹ।
ਤੁਸੀਂ ਦੇਖ ਰਹੇ ਹੋ On Air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਭਾਰੀ ਲੈਂਡਸਲਾਈਡ ਦੀ ਖਬਰ ਸਾਹਮਣੇ ਆ ਰਹੀ ਆ, ਜਿੱਥੇ ਕਿ ਇਸ ਲੈਂਡਸਲਾਈਡ ਨੇ ਸਭ ਕੁਝ ਤਬਾਹ ਕਰਕੇ ਰੱਖ ਦਿੱਤਾ ਹੈ। ਮਿੰਟਾਂ ਸਕਿੰਟਾਂ ਦੇ ਵਿੱਚ ਹੀ ਪੂਰੀ ਦੀ ਪੂਰੀ ਜਿਹੜੀ ਮਾਰਕੀਟ ਹੈ, ਇਸ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ। ਤੇ ਦੱਸ ਦਈਏ ਕਿ ਲੋਕਾਂ ਦੇ ਵੱਲੋਂ ਜਾਨ ਹੈ ਜਿਹੜੀ ਭੱਜ ਕੇ ਬਚਾਈ ਗਈ ਹੈ ਤੇ ਇਸ ਭਾਰੀ ਲੈਂਡਸਲਾਈਡ ਕਾਰਨ ਜਿਹੜੇ ਰਾਹਗੀਰ ਨੇ, ਉਹਨਾਂ ਨੂੰ ਕਈ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਜਿਹੜਾ ਕਿ ਕਰਨਾ ਪੈ ਰਿਹਾ। ਤਾਂ ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਭਾਰੀ ਮਲਬਾ ਜਿਹੜਾ ਪਹਾੜਾਂ ਤੋਂ ਖਿਸਕਦਾ ਹੋਇਆ ਨਜ਼ਰ ਆ ਰਿਹਾ ਹੈ, ਕਿਵੇਂ ਪੂਰੀ ਤਰ੍ਹਾਂ ਇਸ ਮਲਬੇ ਨੇ ਜਿਹੜੀ ਪੂਰੀ ਮਾਰਕੀਟ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ ਤੇ ਇਸ ਭਾਰੀ ਲੈਂਡਸਲਾਈਡ ਕਾਰਨ ਲੋਕਾਂ ਨੂੰ ਕਈ ਸਾਰੀਆਂ ਮੁਸ਼ਕਿਲਾਂ ਦਾ ਜਿਹੜਾ ਕਿ ਸਾਹਮਣਾ ਕਰਨਾ ਪੈ ਰਿਹਾ ਤੇ ਲੋਕਾਂ ਦਾ ਕਾਫੀ ਜ਼ਿਆਦਾ ਨੁਕਸਾਨ ਵੀ ਹੈ ਜਿਹੜਾ ਕਿ ਇਸ ਲੈਂਡਸਲਾਈਡ ਨੇ ਕਰਕੇ ਰੱਖ ਦਿੱਤਾ ਹੈ। ਤਾਂ ਕਈ ਸਾਰੀਆਂ ਦੁਕਾਨਾਂ ਇਸ ਦੀ ਲਪੇਟ ਦੇ ਵਿੱਚ ਆ ਚੁੱਕੀਆਂ। ਤਾਂ ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਉਧਮਪੁਰ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਭਾਰੀ ਲੈਂਡਸਲਾਈਡ ਨੇ ਸਭ ਕੁਝ ਤਬਾਹ ਕਰਕੇ ਰੱਖ ਦਿੱਤਾ। ਸਾਰੀ ਦੀ ਸਾਰੀ ਜਿਹੜੀ ਮਾਰਕੀਟ ਹੈ, ਉਸ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ ਤੇ ਦੁਕਾਨਾਂ ਵੀ ਨੇ ਜਿਹੜੀਆਂ ਪੂਰੀ ਤਰ੍ਹਾਂ ਤਾਸ਼ ਦੇ ਪੱਤਿਆਂ ਵਾਂਗ ਢਹਿ ਢੇਰੀ ਹੋ ਚੁੱਕੀਆਂ। ਹਾਲਾਂਕਿ ਇਹ ਰਾਹਤ ਰਹੀ ਹੈ ਕਿ ਜੋ ਲੋਕ ਇਸ ਰਸਤੇ ਦੇ ਵਿੱਚੋਂ ਜਾ ਰਹੇ ਸੀ, ਉਹ ਇਸ ਦੀ ਲਪੇਟ ਦੇ ਵਿੱਚ ਨਹੀਂ ਆਏ। ਜੀ ਹਾਂ, ਤਾਂ ਦੱਸ ਦਈਏ ਕਿ ਇਹ ਪੂਰੀ ਲੈਂਡਸਲਾਈਡ ਦੀ ਜਿਹੜੀ ਘਟਨਾ ਉਹ ਜੰਮੂ ਕਸ਼ਮੀਰ ਦੇ ਉਧਮਪੁਰ ਇਲਾਕੇ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਇਸ ਲੈਂਡਸਲਾਈਡ ਨੇ ਸਭ ਕੁਝ ਤਬਾਹ ਕਰਕੇ ਰੱਖ ਦਿੱਤਾ ਤੇ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਦੁਕਾਨਾਂ ਸੀ, ਉਹ ਤਾਸ਼ ਦੇ ਪੱਤਿਆਂ ਵਾਂਗ ਢਹਿ ਢੇਰੀ ਕਰਕੇ ਰੱਖ ਦਿੱਤੀਆਂ ਨੇ।
ਮਾਰਕੀਟ ਚਲੇ ਗਈ। ਓਹ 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 ਉਹ ਪੂਰੀ ਮਾਰਕੀਟ ਚਲੇ ਗਈ ਯਾਰ, ਪੂਰੀ ਮਾਰਕੀਟ ਖਤਮ ਹੋ ਗਈ ਯਾਰ। ਓਹ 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 ਓਹ।
ਤੁਸੀਂ ਦੇਖ ਰਹੇ ਹੋ On Air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਭਾਰੀ ਲੈਂਡਸਲਾਈਡ ਦੀ ਖਬਰ ਸਾਹਮਣੇ ਆ ਰਹੀ ਆ, ਜਿੱਥੇ ਕਿ ਇਸ ਲੈਂਡਸਲਾਈਡ ਨੇ ਸਭ ਕੁਝ ਤਬਾਹ ਕਰਕੇ ਰੱਖ ਦਿੱਤਾ ਹੈ। ਮਿੰਟਾਂ ਸਕਿੰਟਾਂ ਦੇ ਵਿੱਚ ਹੀ ਪੂਰੀ ਦੀ ਪੂਰੀ ਜਿਹੜੀ ਮਾਰਕੀਟ ਹੈ, ਇਸ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ। ਤਾਂ ਦੱਸ ਦਈਏ ਕਿ ਲੋਕਾਂ ਦੇ ਵੱਲੋਂ ਜਾਨ ਹੈ ਜਿਹੜੀ ਭੱਜ ਕੇ ਬਚਾਈ ਗਈ ਹੈ ਤੇ ਇਸ ਭਾਰੀ ਲੈਂਡਸਲਾਈਡ ਕਾਰਨ ਜਿਹੜੇ ਰਾਹਗੀਰ ਨੇ, ਉਹਨਾਂ ਨੂੰ ਕਈ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਜਿਹੜਾ ਕਿ ਕਰਨਾ ਪੈ ਰਿਹਾ। ਤਾਂ ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਭਾਰੀ ਮਲਬਾ ਜਿਹੜਾ ਪਹਾੜਾਂ ਤੋਂ ਖਿਸਕਦਾ ਹੋਇਆ ਨਜ਼ਰ ਆ ਰਿਹਾ ਹੈ, ਕਿਵੇਂ ਪੂਰੀ ਤਰ੍ਹਾਂ ਇਸ ਮਲਬੇ ਨੇ ਜਿਹੜੀ ਪੂਰੀ ਮਾਰਕੀਟ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ ਤੇ ਇਸ ਭਾਰੀ ਲੈਂਡਸਲਾਈਡ ਕਾਰਨ ਲੋਕਾਂ ਨੂੰ ਕਈ ਸਾਰੀਆਂ ਮੁਸ਼ਕਿਲਾਂ ਦਾ ਜਿਹੜਾ ਕਿ ਸਾਹਮਣਾ ਕਰਨਾ ਪੈ ਰਿਹਾ ਤੇ ਲੋਕਾਂ ਦਾ ਕਾਫੀ ਜ਼ਿਆਦਾ ਨੁਕਸਾਨ ਵੀ ਹੈ ਜਿਹੜਾ ਕਿ ਇਸ ਲੈਂਡਸਲਾਈਡ ਨੇ ਕਰਕੇ ਰੱਖ ਦਿੱਤਾ ਹੈ। ਤਾਂ ਕਈ ਸਾਰੀਆਂ ਦੁਕਾਨਾਂ ਇਸ ਦੀ ਲਪੇਟ ਦੇ ਵਿੱਚ ਆ ਚੁੱਕੀਆਂ। ਤਾਂ ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਉਧਮਪੁਰ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਭਾਰੀ ਲੈਂਡਸਲਾਈਡ ਨੇ ਸਭ ਕੁਝ ਤਬਾਹ ਕਰਕੇ ਰੱਖ ਦਿੱਤਾ। ਸਾਰੀ ਦੀ ਸਾਰੀ ਜਿਹੜੀ ਮਾਰਕੀਟ ਹੈ, ਉਸ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ ਤੇ ਦੁਕਾਨਾਂ ਵੀ ਨੇ ਜਿਹੜੀਆਂ ਪੂਰੀ ਤਰ੍ਹਾਂ ਤਾਸ਼ ਦੇ ਪੱਤਿਆਂ ਵਾਂਗ ਢਹਿ ਢੇਰੀ ਹੋ ਚੁੱਕੀਆਂ। ਹਾਲਾਂਕਿ ਇਹ ਰਾਹਤ ਰਹੀ ਹੈ ਕਿ ਜੋ ਲੋਕ ਇਸ ਰਸਤੇ ਦੇ ਵਿੱਚੋਂ ਜਾ ਰਹੇ ਸੀ, ਉਹ ਇਸ ਦੀ ਲਪੇਟ ਦੇ ਵਿੱਚ ਨਹੀਂ ਆਏ। ਜੀ ਹਾਂ, ਤਾਂ ਦੱਸ ਦਈਏ ਕਿ ਇਹ ਪੂਰੀ ਲੈਂਡਸਲਾਈਡ ਦੀ ਜਿਹੜੀ ਘਟਨਾ ਉਹ ਜੰਮੂ ਕਸ਼ਮੀਰ ਦੇ ਉਧਮਪੁਰ ਇਲਾਕੇ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਇਸ ਲੈਂਡਸਲਾਈਡ ਨੇ ਸਭ ਕੁਝ ਤਬਾਹ ਕਰਕੇ ਰੱਖ ਦਿੱਤਾ ਤੇ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਦੁਕਾਨਾਂ ਸੀ ਉਹ ਤਾਸ਼ ਦੇ ਪੱਤਿਆਂ ਵਾਂਗ ਢਹਿ ਢੇਰੀ ਕਰਕੇ ਰੱਖ ਦਿੱਤੀਆਂ ਨੇ।